ਜੈ ਸ਼੍ਰੀ ਰਾਮ! ਜੈ ਸ਼੍ਰੀ ਰਾਮ! ਕਿ ਜੰਗ ਆਪਦੇ ਮੋਢਿਆਂ ਤੇ ਲੜੀ ਜਾਂਦੀ ਆ, ਦੂਜਿਆਂ ਦੇ ਮੋਢਿਆਂ ਉੱਤੇ ਤਾਂ ਜਨਾਜ਼ੇ ਚੱਕੇ ਜਾਂਦੇ ਆ। ਦੂਜੇ ਦੇ ਮੋਢਿਆਂ ਉੱਤੇ ਵੀਰ ਜੀ ਜਨਾਜ਼ੇ ਉੱਠਦੇ ਆ, ਜੰਗਾਂ ਨਹੀਂ ਹੁੰਦੀਆਂ। ਤਾਂ ਇਸ ਲਈ ਸਾਨੂੰ ਇਕੱਠਾ ਹੋਣਾ ਪਊ। ਸੋ ਜੀ, ਏਕਤਾ ਦੇ ਨਾਲ ਬਹੁਤ ਕੁਝ ਹੋ ਗਿਆ। ਆਪਾਂ ਅੰਗਰੇਜ਼ਾਂ ਤੋਂ ਦੇਸ਼ ਆਜ਼ਾਦ ਕਰਾ ਲਿਆ। ਇਹਦਾ ਫੇਰ ਚਾਰ ਟੱਟੂ ਨੇ। ਇਹਨਾਂ ਨੇ ਜਦੋਂ ਮੋਰਚਾ ਜਿੱਤਿਆ ਸੀ, ਉਦੋਂ ਉਹ ਮੋਰਚੇ ਦੇ ਵਿੱਚ ਆਪਾਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਸੀ। ਆਪਾਂ ਇਹਨਾਂ ਨੂੰ ਫੰਡ ਵੀ ਦਿੱਤੇ ਸੀਗੇ, ਆਪਾਂ ਇਹਨਾਂ ਦੇ ਨਾਲ ਵੀ ਖੜੇ ਸੀਗੇ। ਪਰ ਉਦੋਂ ਕੁਝ ਬੰਦੇ ਕਹਿੰਦੇ ਸੀ ਕਿ ਇਹ ਤੁਹਾਡੇ ਤੇ ਭਾਰੀ ਪੈਣਗੇ, ਲੇਕਿਨ ਉਦੋਂ ਆਪਾਂ ਕਹਿੰਦੇ ਨਹੀਂ, ਇਹ ਸਾਡੇ ਭਾਈ ਨੇ, ਇਹਨਾਂ ਨਾਲ ਹੀ ਸਾਡਾ ਵਪਾਰ ਆ। ਪਰ ਇਹ ਉਲਟ ਹੋ ਗਏ, ਇਹ ਉਲਟ ਹੋ ਗਏ। ਹੁਣ ਆਪਾਂ ਉਹ ਝੱਲਾਂਗੇ ਨਹੀਂ ਵੀਰ ਜੀ।
ਵਪਾਰੀ ਏਕਤਾ! ਵਪਾਰ ਮੰਡਲ ਬਰਨਾਲਾ! ਵਪਾਰ ਮੰਡਲ ਬਰਨਾਲਾ! ਵਪਾਰ ਮੰਡਲ ਬਰਨਾਲਾ! ਬਹੁਤ ਬਹੁਤ ਧੰਨਵਾਦ ਦੁਕਾਨਦਾਰ।
KAIRE LIVE STAR ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਜੀ। ਬੀਤੇ ਕੱਲ੍ਹ ਵਪਾਰ ਮੰਡਲ ਦੀ ਕਾਲ ਤੇ ਸ਼ਹਿਰ ਬਰਨਾਲਾ ਦੇ ਦੁਕਾਨਦਾਰਾਂ, ਵਪਾਰੀਆਂ ਵੱਲੋਂ ਆਪਣੀਆਂ ਦੁਕਾਨਾਂ ਬੰਦ ਕਰਕੇ ਵਪਾਰ ਮੰਡਲ ਵੱਲੋਂ ਕੁਝ ਕਿਸਾਨ ਯੂਨੀਅਨਾਂ ਵੱਲੋਂ ਦਿੱਤੇ ਜਾਂਦੇ ਬੇਲੋੜੇ ਅਤੇ ਨਜਾਇਜ਼ ਧਰਨਿਆਂ ਖਿਲਾਫ ਵੱਡੀ ਮੁਹਿੰਮ ਨੂੰ ਭਰਵਾਂ ਹੁੰਗਾਰਾ ਦਿੱਤਾ ਗਿਆ। ਵਪਾਰ ਮੰਡਲ ਦੇ ਵੱਖ-ਵੱਖ ਆਗੂਆਂ ਦੀ ਅਗਵਾਈ ਵਿੱਚ ਸਵੇਰੇ ਸ਼ਹਿਰ ਬਰਨਾਲਾ ਵਿੱਚ ਬੱਸ ਸਟੈਂਡ ਰੋਡ, ਸਦਰ ਬਾਜ਼ਾਰ, ਪੱਕਾ ਕਾਲਜ ਰੋਡ ਆਦਿ ਹੁੰਦੇ ਹੋਏ ਦੁਕਾਨਦਾਰਾਂ, ਵਪਾਰੀਆਂ ਅਤੇ ਸਮਰਥਕਾਂ ਦੀ ਭਾਰੀ ਗਿਣਤੀ ਵਿੱਚ ਜੋੜੇ ਪੈਟਰੋਲ ਪੰਪ ਤੇ ਪਹੁੰਚੇ, ਪੂਰਨ ਤੌਰ ਤੇ ਰੋਡ ਬੰਦ ਕਰਕੇ ਚੱਕਾ ਜਾਮ ਕਰ ਦਿੱਤਾ ਅਤੇ ਕਿਸਾਨ ਯੂਨੀਅਨ ਖਿਲਾਫ ਜ਼ੋਰਦਾਰ ਨਾਅਰੇਬਾਜ਼ੀ ਕੀਤੀ ਗਈ। ਜ਼ਿਕਰਯੋਗ ਹੈ ਕਿ ਕੁਝ ਦਿਨ ਪਹਿਲਾਂ ਵਿਦੇਸ਼ ਭੇਜਣ ਲਈ ਬਰਨਾਲਾ ਸ਼ਹਿਰ ਦੇ ਇੱਕ ਇਮੀਗ੍ਰੇਸ਼ਨ ਸੈਂਟਰ ਵਾਲੇ ਵੱਲੋਂ ਕਥਿਤ ਤੌਰ ਤੇ 22 ਲੱਖ ਰੁਪਏ ਦੀ ਠੱਗੀ ਮਾਰਨ ਦੇ ਗੰਭੀਰ ਦੋਸ਼ਾਂ ਤੋਂ ਸ਼ੁਰੂ ਹੋਇਆ ਝਗੜਾ ਹੁਣ ਕਿਸਾਨ ਯੂਨੀਅਨ ਤੇ ਵਪਾਰੀਆਂ ਦੇ ਆਪਸੀ ਟਕਰਾਅ 'ਚ ਬਦਲ ਗਿਆ ਤੇ ਜੋ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ ਹੈ। ਬੀਤੇ ਦਿਨੀਂ ਜਦੋਂ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੇ ਆਗੂਆਂ ਨੇ ਯੂਨੀਅਨ ਮੈਂਬਰਾਂ ਨੂੰ ਨਾਲ ਲੈ ਕੇ ਜੋੜੇ ਪੰਪਾਂ ਤੇ ਇੱਕ ਟਾਇਰ ਵਾਲਿਆਂ ਦੀ ਦੁਕਾਨ ਦੇ ਬਾਹਰ ਰੋਸ ਧਰਨਾ ਲਗਾਇਆ ਤਾਂ ਵਪਾਰੀਆਂ ਨੇ ਵੀ ਰੋਸ ਵਜੋਂ ਜੋੜੇ ਪੈਟਰੋਲ ਪੰਪਾਂ ਦੇ ਨੇੜੇ ਟਾਇਰ ਸੁੱਟ ਕੇ ਸੜਕ ਜਾਮ ਕਰ ਦਿੱਤੀ। ਦੇਖਦਿਆਂ ਹੀ ਦੇਖਦਿਆਂ ਦੋਵਾਂ ਧਿਰਾਂ ਦੇ ਸਮਰਥਕ ਇਕੱਠੇ ਹੋ ਗਏ ਅਤੇ ਦੋਵੇਂ ਧਿਰਾਂ ਦੇ ਵਿਚਕਾਰ ਡਾਂਗਾਂ ਵੀ ਵਰ੍ਹੀਆਂ। ਭਾਵੇਂ ਪੁਲਿਸ ਨੇ ਦੋਵੇਂ ਧਿਰਾਂ ਨੂੰ ਸ਼ਾਂਤ ਕਰਵਾਇਆ ਹੈ, ਪਰ ਗੱਲ ਕਿਸੇ ਵੀ ਸਿਰੇ ਨਹੀਂ ਚੜ੍ਹੀ। ਕਿਸਾਨ ਆਪਣੀ ਜਿੱਦ ਤੇ ਅੜੇ ਰਹੇ ਤੇ ਵਪਾਰੀ ਆਪਣੀ ਜਿੱਦ ਤੇ, ਜਿਸ ਤਹਿਤ ਮੰਗਲਵਾਰ ਦੇਰ ਸ਼ਾਮ ਵਪਾਰੀਆਂ ਨੇ ਮੀਟਿੰਗ ਕਰਕੇ ਬੁੱਧਵਾਰ ਨੂੰ ਬਾਜ਼ਾਰ ਬੰਦ ਦਾ ਸੱਦਾ ਦੇ ਦਿੱਤਾ।
ਇਸ ਸੱਦੇ ਤਹਿਤ ਬੁੱਧਵਾਰ ਨੂੰ ਸਾਰਾ ਦਿਨ ਸ਼ਹਿਰ ਦੇ ਬਾਜ਼ਾਰ ਮੁਕੰਮਲ ਤੌਰ ਤੇ ਬੰਦ ਰਹੇ ਤੇ ਵਪਾਰੀਆਂ ਨੇ ਇਕਜੁੱਟਤਾ ਦਾ ਪ੍ਰਗਟਾਵਾ ਕਰਦਿਆਂ ਬਾਂਸਲ ਟਾਇਰਾਂ ਵਾਲਿਆਂ ਦੀ ਦੁਕਾਨ ਅੱਗੇ ਵਿਸ਼ਾਲ ਇਕੱਠ ਕਰ ਪ੍ਰਸ਼ਾਸਨ ਤੇ ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦਿਆਂ ਅਖੌਤੀ ਕਿਸਾਨ ਯੂਨੀਅਨਾਂ ਦੀ ਧੱਕੇਸ਼ਾਹੀ ਤੇ ਨੱਥ ਪਾਉਣ ਦੀ ਮੰਗ ਕੀਤੀ। ਕੀ ਕਹਿੰਦੇ ਹਨ ਧਰਨਾਕਾਰੀ ਆਗੂ, ਤੁਸੀਂ ਇਹਨਾਂ ਦੀ ਜ਼ੁਬਾਨੀ ਆਪ ਹੀ ਸੁਣ ਲਵੋ। ਬਰਨਾਲਾ ਤੋਂ ਪਰਮਜੀਤ ਸਿੰਘ KAIRE ਦੀ ਰਿਪੋਰਟ, KAIRE LIVE STAR।
ਗੁੰਡਾਗਰਦੀ ਬੰਦ ਕਰੋ, ਬਲੈਕਮੇਲਿੰਗ ਬੰਦ ਕਰੋ, ਵਪਾਰੀਆਂ ਨੂੰ ਇਨਸਾਫ ਦਿਓ, ਵਪਾਰੀਆਂ ਨੂੰ ਇਨਸਾਫ ਦਿਓ।
ਉਹਨਾਂ ਨੂੰ ਹਵਾ ਦਿੰਦੇ ਨੇ। ਹੁਣੀ ਦੇਖਿਆ ਅਸੀਂ, ਜਦੋਂ ਕੋਈ ਹੋਰ ਯੂਨੀਅਨ ਦਾ ਰਸਤਾ ਰੋਕਿਆ ਹੁੰਦਾ ਹੈ, ਮੈਂ ਪੁਲਿਸ ਵਾਲਿਆਂ ਨੂੰ ਪੁੱਛਣਾ ਚਾਹਣਾ, ਤੁਸੀਂ ਸ਼ੰਭੂ ਬਾਰਡਰ ਤੇ ਜਾ ਕੇ ਖਾਲੀ ਕਰਵਾਓ, ਲੰਘ ਕੇ ਦਿਖਾਓ ਉੱਥੋਂ। ਅਸੀਂ 2 ਮਿੰਟ ਲਈ ਟਾਇਰਾਂ ਰੱਖੀਆਂ ਨੇ ਤਾਂ ਉਹ ਇੱਥੋਂ ਦੀ ਜਾਣਬੁੱਝ ਕੇ ਗੱਡੀਆਂ ਲੰਘ ਕੇ ਲੈ ਕੇ ਗਏ ਨੇ। ਮੈਂ ਸਾਡੇ ਵਪਾਰੀ ਵੀਰਾਂ ਨੂੰ ਕਹਿੰਦਾ, ਡਰਨ ਦੀ ਲੋੜ ਨਹੀਂ, ਕੋਈ ਆਵੇ ਟਾਇਰ ਚੱਕਣ ਦੀ ਲੋੜ ਨਹੀਂ, ਰਸਤੇ ਬੰਦ ਕਰ ਦਿਓ, ਸੜਕ ਤੇ ਬਹਿ ਜਾਓ ਧੁੱਪੇ, ਥੋੜੀ ਕੁਰਬਾਨੀ ਕਰਨੀ ਪੈਂਦੀ ਹੈ। ਕੋਈ ਬੰਦਾ ਨਾ ਲੰਘੇ ਇੱਥੋਂ ਦੀ, ਕੋਈ ਪੁਲਿਸ ਵਾਲਾ ਇਹ ਨਾ ਦਿਖਾ ਕੇ ਜਾਵੇ ਵੀ ਅਸੀਂ ਤੁਹਾਡੀ ਜਿਹੜੀ ਯੂਨੀਅਨ ਹੈ ਜਾਂ ਤੁਹਾਡੇ ਇਕੱਠ ਨੂੰ ਅਸੀਂ ਕੁਝ ਨਹੀਂ ਸਮਝਦੇ। ਇਹ ਜਿਹੜਾ ਪੁਲਿਸ ਪ੍ਰਸ਼ਾਸਨ ਹੈ, ਇਹ ਸਾਥ ਦੇ ਰਿਹਾ ਹੈ ਅਖੌਤੀ ਬਲੈਕਮੇਲਰਾਂ ਦਾ ਸਰੇਆਮ। ਇਸੇ ਕਰਕੇ ਅਸੀਂ ਕਾਮਯਾਬ ਨਹੀਂ ਹੁੰਦੇ। ਅਸੀਂ ਡਰਨ ਦੀ ਲੋੜ ਨਹੀਂ ਹੈ, ਸੜਕਾਂ ਤੇ ਬਹਿ ਜਾਓ, ਟਾਇਰ ਦੋਨੇ ਪਾਸੇ ਰੱਖ ਦਿਓ, ਚਾਹੇ ਡੀਸੀ ਆ ਜਾਏ, ਚਾਹੇ ਮੁੱਖ ਮੰਤਰੀ ਆ ਜਾਏ, ਬੇਸ਼ੱਕ ਪ੍ਰਧਾਨ ਮੰਤਰੀ ਆ ਜਾਏ, ਆਪਾਂ ਨਹੀਂ ਰਸਤਾ ਖੋਲਣਾ। ਫੇਰ ਰੱਖੋ ਵੀ ਸਾਡੇ ਵੱਧੋ ਵੱਧ ਸਾਡੇ ਉੱਤੋਂ ਦੀ ਖੜੇ, ਮੈਂ ਬੈਠਣ ਨੂੰ ਤਿਆਰ ਹਾਂ, ਮੇਰੇ ਉੱਤੋਂ ਦੀ ਗੱਡੀ ਲੰਘ ਕੇ ਜਾਓ।
ਇੱਕ ਵਪਾਰੀ
ਵਪਾਰੀ ਏਕਤਾ, ਵਪਾਰੀ ਏਕਤਾ
ਜਿੰਦਾਬਾਦ।
ਗੱਲ ਕੀ ਹੈ? ਮਸਲਾ ਹੁੰਦਾਗਾ ਸਰਕਾਰਾਂ ਦੇ ਨਾਲ, ਮਸਲਾ ਸਰਕਾਰਾਂ ਦੇ ਨਾਲ ਹੁੰਦਾ ਹੈ। ਮੰਗਾਂ ਉਹਨਾਂ ਤੋਂ ਮੰਗਣੀਆਂ ਹੁੰਦੀਆਂ, ਸਬਸਿਡੀਆਂ ਉਹਨਾਂ ਨੇ ਦੇਣੀਆਂ ਹੁੰਦੀਆਂ ਨੇ। ਉਹ ਸਬਸਿਡੀਆਂ ਕਿਹਨਾਂ ਦੇ ਰੁਪਈਆਂ ਦੇ ਉੱਤੇ ਦੇਣੀਆਂ ਹੁੰਦੀਆਂ? ਸਾਡੇ ਭਰੇ ਟੈਕਸ ਦੇ ਉੱਤੇ ਹੀ ਸਬਸਿਡੀਆਂ ਮਿਲਦੀਆਂ ਨੇ। ਸਰਕਾਰਾਂ ਵੀ ਸਾਡੇ ਪੈਸੇ ਦੇ ਉੱਤੇ ਹੀ ਚੱਲਦੀਆਂ ਨੇ ਇਹ। ਪਰ ਜਿਹੜੀ ਪੰਜਾਬ ਦੀ ਸਰਕਾਰ ਹੈ, ਸਾਡੇ ਵਪਾਰੀਆਂ ਦੇ ਨਾਲ ਜਿਹੜਾ ਧੱਕਾ ਹੋ ਰਿਹਾ, ਉਹਦੇ ਹੱਕ ਦੇ ਵਿੱਚ ਇੱਕ ਵੀ ਹਾਅ ਦਾ ਨਾਅਰਾ ਨਹੀਂ ਮਾਰਿਆ। ਕੀ ਉਹ ਜਿਹੜਾ ਐਮਐਲਏ ਹੈ, ਮੈਂ ਨਾਂ ਨਹੀਂ ਲੈਣਾ ਚਾਹੁੰਦਾ, ਕੀ ਉਹ ਐਮਐਲਏ ਨੂੰ ਦੀਂਹਦਾ ਨਹੀਂ ਕਿ ਜਿਹੜਾ ਬਰਨਾਲਾ ਸ਼ਹਿਰ ਹੈ ਇੱਕ ਅੱਗ ਦੀ ਭੱਠੀ ਦੇ ਉੱਤੇ ਬੈਠਾ ਹੈ? ਕੀ ਤੁਹਾਨੂੰ ਲੱਗਦਾ ਨਹੀਂ ਅੱਗ ਦੀ ਭੱਠੀ ਦੇ ਉੱਤੇ ਬੈਠਾ ਹੈ? ਕੀ ਉਹਨੂੰ ਦੀਂਹਦਾ ਨਹੀਂ ਕਿ ਵਪਾਰੀਆਂ ਦੇ ਨਾਲ ਜੋ ਧੱਕਾ ਹੋਇਆ, ਜੋ ਉਹਦੇ ਉੱਤੇ ਲਾਠੀ ਚਾਰਜ ਹੋਈ ਹੈ ਤੇ ਮੇਰੇ ਭਰਾ ਦੇ ਉੱਤੇ ਵੀ ਸਿਰ ਦੇ ਉੱਤੇ ਲਾਠੀ ਵੱਜੀ ਹੈ, ਜੇ ਕੱਲ ਨੂੰ ਕੋਈ ਇਹਦੇ ਨਾਲ ਹੀ 19 21 ਗੱਲ ਹੋ ਜਾਂਦੀ, ਕੀ ਇਹ ਜਿਹੜੀ ਸਰਕਾਰ ਹੈ ਉਹਨੂੰ ਕਰੋੜ ਰੁਪਈਆ ਦੇ ਦਿੰਦੀ?
ਜੇ ਕਿਤੇ ਉਹੀ ਲਾਠੀ ਦੇ ਨਾਲ ਉਹ ਡਿੱਗਿਆ ਹੀ ਸੀ ਇੱਕ ਬਜ਼ੁਰਗ ਜਿਹਾ, ਜੇ ਉਹ ਮੌਕੇ ਦੇ ਉੱਤੇ ਇੱਕ ਅਣਸੁਖਾਵੀਂ ਘਟਨਾ ਹੋ ਜਾਂਦੀ, ਉਹਨੂੰ ਭੱਜ ਕੇ ਇਹਨਾਂ ਨੇ ਕਰੋੜ ਰੁਪਈਆ ਦੇ ਦੇਣਾ ਸੀ ਤੇ ਮੇਰੇ ਵਪਾਰੀਆਂ ਦੇ ਉੱਤੇ 302 ਦਾ ਪਰਚਾ ਦਰਜ ਕਰਕੇ ਜੇਲ੍ਹ ਦੇ ਉੱਤੇ ਵਿੱਚ ਡੱਕਿਆ ਹੋਣਾ ਸੀ। ਇਹ ਲੋਕਾਂ ਨੂੰ ਜਿਹੜੀ ਇਹ ਜਥੇਬੰਦੀਆਂ ਨੇ, ਇਹ ਗੁੰਡਾਗਰਦੀਆਂ ਨੇ, ਤੁਸੀਂ ਸੁਣਿਆ ਨਹੀਂ ਸੀ ਨਾ? ਤੁਸੀਂ ਸੁਣਦੇ ਹੁੰਦੇ ਸੀ ਵੀ ਜੇਲ੍ਹ ਦੇ ਵਿੱਚੋਂ ਫਿਰੌਤੀ ਮੰਗੀ ਜਾਂਦੀ ਹੈ, ਜਸਟ ਇੱਕ ਫੋਨ ਆ ਜਾਂਦਾ ਵੀ ਕਰੋੜ ਰੁਪਈਆ ਵੀ ਇੱਥੇ ਪਹੁੰਚਦਾ ਹੋਣਾ ਚਾਹੀਦਾ। ਜੇ ਵਪਾਰੀ ਉਹ ਕਰੋੜ ਰੁਪਈਆ ਨਹੀਂ ਪਹੁੰਚਦਾ ਕਰਦਾ ਤਾਂ ਉਹਦੇ ਨਾਲ ਕੋਈ ਨਾ ਕੋਈ ਘਟਨਾ ਜਾਂ ਉਹਦੇ ਗੋਲੀ ਚੱਲ ਜਾਂਦੀ ਸੀਗੀ। ਇਹ ਮਸਲੇ ਜਿਹੜੇ ਹੈਗੇ ਨੇ, ਤੁਸੀਂ ਬਠਿੰਡੇ ਵੀ ਦੇਖਿਆ, ਮੋਗੇ ਵੀ ਦੇਖਿਆ, ਇਹੀ ਕੁਝ ਹੋ ਰਿਹਾ। ਦੂਜੀ ਗੱਲ, ਹੁਣ ਉਹ ਜਿਹੜਾ ਮਾਫੀਆ, ਉਹ ਗੁੰਡਾ ਤੰਤਰ ਹੈ, ਇਹ ਹੁਣ ਜਥੇਬੰਦੀਆਂ ਨੇ ਸਾਂਭ ਲਿਆ। ਇਹ ਹੁਣ ਜਿਹੜੀ ਗੱਲ ਹੈਗੀ ਆ, ਇਹ ਗੁੰਡਾਗਰਦੀ ਹੈ ਜਿਹੜੀ ਹੁਣ ਇਹਨਾਂ ਨੇ ਸਾਂਭ ਲਈ ਹੈ। ਹੁਣ ਇਹ ਮਾਫੀਆ ਬਣ ਚੁੱਕੇ ਨੇ। ਇਹ ਤਾਂ ਹੁਣ ਜਸਟ ਇੱਕ ਵਾਰ ਕਹਿਣਾ, ਆਸ਼ੀਸ਼ ਕਾਕਾ ਗੱਲ ਸੁਣ ਲੈ, ਜੇ 5 ਲੱਖ ਰੁਪਏ ਦਿੰਨਾ ਤਾਂ ਠੀਕ ਹੈ, ਨਹੀਂ ਤਾਂ ਤੇਰੀ ਦੁਕਾਨ ਮੂਹਰੇ ਧਰਨਾ ਲਾਵਾਂਗੇ। ਉਹ ਜਿਹੜਾ ਧਰਨਾ ਹੁੰਦਾ, ਇਹ ਸ਼ਾਂਤਮਈ ਨਹੀਂ ਹੁੰਦਾ, ਇਹ ਅੱਤਵਾਦ ਹੁੰਦਾ, ਇਹ ਅੱਤਵਾਦ ਹੁੰਦਾ, ਇਹ ਅੱਤਵਾਦ ਹੁੰਦਾ, ਇਹ ਅੱਤਵਾਦ ਹੁੰਦਾ। ਇਹ ਸ਼ੁਰੂ ਕਹਿੰਦੇ ਨੇ ਹੁੰਦਾ 84 ਦੇ ਵਿੱਚ ਦੀ ਆਪਾਂ ਜਦੋਂ ਗੱਲ ਕਰਦੇ ਹੈਗੇ ਆ ਤਾਂ ਉਸ ਤੋਂ 95 ਤੱਕ ਇਹਦੇ ਵਿੱਚ ਜਿਹੜਾ ਭੁਗਤਿਆ ਜਿਹੜਾ ਇਹ ਵਪਾਰੀਆਂ ਨੇ ਹੀ ਭੁਗਤਿਆ, ਇਹ ਭੁਗਤਿਆ ਵਪਾਰੀਆਂ ਨੇ ਹੀ ਹੈ। ਪਲਾਨ ਕਿਹਨੇ ਕੀਤਾ? ਵਪਾਰੀਆਂ ਨੇ ਪਲਾਨ ਕੀਤਾ। ਜਿੰਨੇ ਵੀ ਡਿਸਟਰਬ ਹੋਏ ਨੇ, ਵਪਾਰੀ ਹੋਏ ਨੇ, ਸਾਡੇ ਭਰਾ ਹੋਏ ਨੇ। ਮੈਂ ਹਿੰਦੂ ਸਿੱਖ ਦੀ ਗੱਲ ਨਹੀਂ ਕਰਦਾ, ਪਰ ਜਿਹੜਾ ਵੀ ਕੋਈ ਵੀ ਪੰਜਾਬ ਦੇ ਵਿੱਚ ਕੋਈ ਆਫਤ ਆਉਂਦੀ ਹੈ, ਪੰਜਾਬ ਦੇ ਵਿੱਚ ਕੋਈ ਧੱਕਾ ਹੁੰਦਾ, ਪੰਜਾਬ ਦੇ ਵਿੱਚ ਗੁੰਡਾਗਰਦੀ ਹੁੰਦੀ ਹੈ, ਤੇ ਜਿਹੜਾ ਦੋਜ਼ਖ ਹੈ, ਜਿਹੜਾ ਦੁੱਖ ਹੈ, ਉਹ ਸਿਰਫ ਵਪਾਰੀ ਹੀ ਭੁਗਤਦਾ, ਕੋਈ ਹੋਰ ਨਹੀਂ ਭੁਗਤਦਾ।
ਵੀਰ ਜੀ, ਕਾਰਨ ਇਹਦਾ ਇਹ ਹੈ ਵੀ ਜਿਹੜਾ ਕਿਸਾਨਾਂ ਨੇ ਇੱਥੇ ਧੱਕੇਸ਼ਾਹੀ ਕੀਤੀ ਹੈ ਵਪਾਰੀ ਬੰਦਿਆਂ ਤੇ ਆ ਕੇ ਜਾਂ ਗੁੰਡਾਗਰਦੀ ਕੀਤੀ ਹੈਗੀ ਹੈ, ਲਾਠੀਚਾਰਜ ਕੀਤਾ ਵਪਾਰੀ ਬੰਦਿਆਂ ਤੇ, ਉਹਦੇ ਸੰਬੰਧ ਦੇ ਵਿੱਚ ਅੱਜ ਜੋ ਹੈ ਵਪਾਰੀ ਇਕੱਠਾ ਹੋਇਆ ਹੈਗਾ।
ਦੁਕਾਨ ਜਾਂ ਵਪਾਰ ਬੰਦ ਹੋ ਜਾਏ ਤਾਂ 10 ਦਿਨ ਪਿੱਛੇ ਚਲੇ ਜਾਵੇ। ਜਿਹੜਾ ਇੱਕ ਦਿਨ ਨਹੀਂ ਹੈਗਾ, ਇਹ 10 ਦਿਨ।
ਵੀਰ ਜੀ, ਸਾਡੀ ਇਹੀ ਮੰਗ ਹੈ ਪ੍ਰਸ਼ਾਸਨ ਤੋਂ ਵੀ ਇਹਨਾਂ ਬੰਦਿਆਂ ਤੇ ਜਿਹੜੇ ਅਖੌਤੀ ਕਿਸਾਨ ਜਿਹੜੇ ਹੈ ਬਣ ਕੇ ਆਏ ਨੇ, ਇਹ ਕੋਈ ਕਿਸਾਨ ਨਹੀਂ ਹੈਗੇ, ਇਹ ਗੁੰਡੇ ਆਏ ਸੀਗੇ ਕਿਸਾਨਾਂ ਦੇ ਬਾਣੇ ਦੇ ਵਿੱਚ। ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਇਹਨਾਂ ਦੇ ਉੱਪਰ ਜਿਹੜੀ ਹੈ ਬਣਦੀ ਕਾਰਵਾਈ ਕਰਕੇ ਇਹਨਾਂ ਦੇ ਪਰਚੇ ਕੀਤੇ ਜਾਣ, ਜਿਹੜੇ ਬੰਦਿਆਂ ਨੇ ਲਾਠੀਚਾਰਜ ਕੀਤਾ ਹੈਗਾ।
ਕਿਸੇ ਨੇ ਮਸਲਾ ਕੀ ਸੀ ਇੱਥੇ? ਰੋਟੀ ਪਾਣੀ
ਮਸਲਾ ਵੀਰ ਜੀ, ਇੱਕ ਬੱਚੇ ਨੂੰ ਬਾਹਰ ਭੇਜਿਆ ਸੀ ਇੰਗਲੈਂਡ ਦੇ ਵਿੱਚ, ਉਹਦੇ ਵਿੱਚੋਂ ਇਹਨਾਂ ਦੀ 17 ਲੱਖ ਰੁਪਏ ਦੀ ਗੱਲ ਹੋਈ ਵੀ ਸੀਗੀ ਜਾਂ ਜੋ ਵੀ ਸੀ, ਸਾਨੂੰ ਦੇਖੋ ਕੋਈ ਬਾਹਲਾ ਨਹੀਂ ਪਤਾ 22 ਲੱਖ ਸੀ ਜਾਂ 17 ਲੱਖ ਸੀ। ਬੱਚਾ ਬਾਹਰ ਵਗ ਗਿਆ ਜੀ, ਬੱਚੇ ਨੂੰ ਗਏ ਨੂੰ ਵੀ 4 ਮਹੀਨੇ ਹੋ ਗਏ ਔਰ ਬੱਚਾ ਕੰਮ ਕਰ ਰਿਹਾ ਹੈ। ਤਾਂ ਇਹ ਗੁੰਡੇ ਲਿਆ ਕੇ ਉਸ ਵਪਾਰੀ ਨੇ, ਜਦ ਕਿ ਇਹ ਕੋਈ ਕਿਸਾਨ ਯੂਨੀਅਨ ਦਾ ਕੋਈ ਮੁੱਦਾ ਨਹੀਂ ਹੈਗਾ, ਬਾਣੀਆਂ ਦਾ ਬੱਚਾ ਹੈਗਾ ਜਿਹੜਾ ਬਾਹਰ ਗਿਆ ਹੋਇਆ ਹੈਗਾ, ਔਰ ਜਿਸ ਦਿਨ ਇੱਥੇ ਗੁੰਡਾਗਰਦੀ ਹੋਈ ਹੈ, ਜਿਹਦਾ ਬੱਚਾ ਬਾਹਰ ਗਿਆ ਹੋਇਆ ਹੈਗਾ, ਉਹ ਬੰਦਾ ਆਪ ਇੱਥੇ ਹੈ ਨਹੀਂ ਸੀਗਾ। ਸਿਰਫ ਉਹ ਬੰਦਿਆਂ ਨੂੰ ਪੈਸੇ ਦੇ ਕੇ ਇੱਥੇ ਧਰਨਾ ਲਾਉਣ ਵਾਸਤੇ ਭੇਜਿਆ ਗਿਆ ਸੀ। ਔਰ ਅਸੀਂ ਇਹ ਵੀ ਉਹਨਾਂ ਨੂੰ ਡਿਮਾਂਡ ਕੀਤੀ ਵੀ ਆਪਣਾ ਬੱਚਾ ਬਾਹਰੋਂ ਬੁਲਾ ਲਓ, ਅਸੀਂ ਅੱਜ ਪੈਸੇ ਦੇਣ ਨੂੰ ਤਿਆਰ ਹੈਗੇ ਆ। ਨਾ ਤਾਂ ਉਹ ਬੱਚਾ ਬਾਹਰੋਂ ਬੁਲਾ ਰਹੇ ਨੇ, ਕਿਉਂਕਿ ਬੱਚਾ ਉੱਥੇ ਕਮਾਈ ਕਰ ਰਿਹਾ ਹੈਗਾ। ਬੱਚਾ ਉੱਥੇ ਹੀ ਹੈ, ਬੱਚਾ ਉੱਥੇ ਕਮਾਈ ਕਰ ਰਿਹਾ ਹੈਗਾ, ਇੱਧਰ ਉਹ ਗੁੰਡਾਗਰਦੀ ਕਰ ਰਹੇ ਨੇ।
ਉਦੋਂ ਆਉਂਦੇ ਨੇ ਤੇ ਸਾਨੂੰ ਅਸੀਂ ਉਹਨਾਂ ਨੂੰ ਸੇਧ ਦੇਣੀ ਚਾਹੀਦੀ ਹੈਗੀ ਹੈ ਕਿ ਅਸੀਂ ਇਸ ਤਰ੍ਹਾਂ ਦੀ ਕੋਈ
ਵੀਰ ਜੀ, ਮੰਗ ਤਾਂ ਸਾਡੀ ਐ ਨਹੀਂ ਵੀ ਜੋ ਵਪਾਰੀ ਦੇ ਉੱਪਰ ਧੱਕਾ ਹੋ ਰਿਹਾ ਹੈਗਾ ਅੱਜ ਕਿਸੇ ਦੇ ਉੱਪਰ ਵੀ, ਚਾਹੇ ਦੀ ਛੋਟਾ ਚਾਹੇ ਦੀ ਵੱਡਾ ਹੈਗਾ, ਅਸੀਂ ਤਾਂ ਕਾਨੂੰਨਨ ਕਾਰਵਾਈ ਦੀ ਜਿਹੜੀ ਹੈਗੀ ਆ, ਅਸੀਂ ਇਹੀ ਮੰਗ ਕਰਦੇ ਹਾਂ ਵੀ ਬੰਦਿਆਂ ਦੇ ਪਰਚਾ ਕੀਤਾ ਜਾਵੇ, ਕਾਨੂੰਨੀ ਕਾਰਵਾਈ ਕਰਕੇ ਬੰਦਿਆਂ ਨੂੰ ਅੰਦਰ ਦਿੱਤਾ ਜਾਵੇ।